ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ ਰੋਜ਼ਾਨਾ Spokesman, ਮੈਂ ਹਾਂ ਨੀਲਮ ਸੈਣੀ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਹੈਡਲਾਈਨਸ ਦੇ ਨਾਲ। ਪੀਐਮ ਮੋਦੀ ਐਨਡੀਏ ਸੰਸਦੀ ਦਲ ਦੇ ਚੁਣੇ ਗਏ ਨੇਤਾ ਨਿਤਿਸ਼ ਨਾਇਡੂ ਨੇ ਦਿੱਤਾ ਸਮਰਥਨ। ਪੀਐਮ ਮੋਦੀ ਦਾ ਬਿਆਨ, ਐਨਡੀਏ ਦਾ ਮਤਲਬ ਨਿਊ ਡਿਵੈਲਪ ਐਸਪੀਰੇਸ਼ਨ ਇੰਡੀਆ, ਇਹ ਭਾਰਤ ਦੀ ਅਸਲੀ ਆਤਮਾ। ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਦੀ ਔਰਤ ਮੁਲਾਜ਼ਮ ਵਿਰੁੱਧ ਜਾਂਚ ਜਾਰੀ। ਪੁਲਿਸ ਨੇ ਕੁਲਵਿੰਦਰ ਕੌਰ ਤੋਂ ਕੀਤੀ ਪੁੱਛਗਿੱਛ, ਸੀਆਈਐਸਐਫ ਨੇ ਕੀਤਾ ਸਸਪੈਂਡ। ਥੱਪੜ ਕਾਂਡ ਤੋਂ ਬਾਅਦ ਕੰਗਨਾ ਵੱਲੋਂ ਦਿੱਤੇ ਬਿਆਨ ਉੱਤੇ ਬਵਾਲ, ਕਈ ਸਿਆਸਤਦਾਨ ਤੇ ਕਿਸਾਨ ਆਗੂ ਬੋਲੇ, ਪੰਜਾਬੀਆਂ ਨੂੰ ਅੱਤਵਾਦੀ ਜਾਂ ਉਗਰਵਾਦੀ ਕਹਿ ਕੇ ਨਾ ਕਰੋ ਬਦਨਾਮ। ਕੰਗਨਾ ਨੇ ਥੱਪੜ ਕਾਂਡ ਤੋਂ ਬਾਅਦ ਕਿਹਾ ਸੀ ਪੰਜਾਬ 'ਚ ਵੱਧ ਰਿਹਾ ਹੈ ਅੱਤਵਾਦ। ਕੰਗਨਾ ਥੱਪੜ ਕਾਂਡ 'ਚ ਕਾਂਸਟੇਬਲ ਦੇ ਸਮਰਥਨ 'ਚ ਉਤਰੇ ਕਿਸਾਨ, ਕਿਸਾਨ ਆਗੂ ਡੀਜੀਪੀ ਨਾਲ ਕਰਨਗੇ ਮੁਲਾਕਾਤ, ਨੌ ਜੂਨ ਨੂੰ ਕੱਢਣਗੇ ਮੋਹਾਲੀ ਦੇ ਵਿੱਚ ਨਿਆਂ ਮਾਰਚ। ਸੀਆਈਐਸਐਫ ਮੁਲਾਜ਼ਮ ਦਾ ਪਰਿਵਾਰ ਵੀ ਆਇਆ ਸਾਹਮਣੇ, ਕਿਹਾ ਸਕੈਨਰ ਵਿੱਚੋਂ ਫੋਨ ਤੇ ਪਰਸ ਲੰਘਾਉਣ ਨੂੰ ਲੈ ਕੇ ਹੋਇਆ ਸੀ ਵਿਵਾਦ, ਪੰਜਾਬ ਬਾਰੇ ਮਾੜੀਆਂ ਟਿੱਪਣੀਆਂ ਕਰਨਾ ਕੰਗਨਾ ਦੀ ਆਦਤ। ਸੰਸਦ ਦੀ ਸੁਰੱਖਿਆ 'ਚ ਸਨਮਾਰੀ ਦੀ ਕੋਸ਼ਿਸ਼, ਸੁਰੱਖਿਆ ਕਰਮੀਆਂ ਨੇ ਤਿੰਨ ਮਜ਼ਦੂਰਾਂ ਨੂੰ ਕੀਤਾ ਗ੍ਰਿਫਤਾਰ, ਫਰਜ਼ੀ ਆਧਾਰ ਕਾਰਡ ਤੇ ਦਾਖਲ ਹੋਣ ਦੀ ਕਰ ਰਹੇ ਸਨ ਕੋਸ਼ਿਸ਼। ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਦੇ ਨਾਲ ਗੱਠਜੋੜ ਨਹੀਂ ਕਰੇਗੀ ਆਮ ਆਦਮੀ ਪਾਰਟੀ, ਮੰਤਰੀ ਗੋਪਾਲ ਰਾਏ ਬੋਲੇ, ਇਕੱਲੇ ਲੜਾਂਗੇ ਵਿਧਾਨ ਸਭਾ ਚੋਣ, ਇਹ ਸਿਰਫ ਲੋਕ ਸਭਾ ਚੋਣਾਂ ਲਈ ਕੀਤਾ ਗਿਆ ਸੀ ਗੱਠਜੋੜ। ਵੱਡੀ ਖਬਰ ਦੇ ਨਾਲ ਸ਼ੁਰੂਆਤ ਕਰਦੇ ਹਾਂ। ਤੀਜੀ ਵਾਰ ਸੰਸਦੀ ਦਲ ਦੇ ਆਗੂ ਚੁਣ ਲਏ ਗਏ ਨੇ ਨਰਿੰਦਰ ਮੋਦੀ। ਦਿੱਲੀ ਦੇ ਵਿੱਚ ਐਨਡੀਏ ਸੰਸਦੀ ਦਲ ਦੀ ਬੈਠਕ ਹੋਈ ਸੀ ਔਰ ਇਸ ਬੈਠਕ ਦੇ ਵਿੱਚ ਨਰਿੰਦਰ ਮੋਦੀ ਨੇ ਸਾਰਿਆਂ ਦਾ ਧੰਨਵਾਦ ਕੀਤਾ ਕਿਉਂਕਿ ਉਹਨਾਂ ਨੂੰ ਸੰਸਦੀ ਦਲ ਦਾ ਜੋ ਆਗੂ ਹੈ ਚੁਣ ਲਿਆ ਗਿਆ। ਰਾਜਨਾਥ ਨੇ ਪੀਐਮ ਅਹੁਦੇ ਦੇ ਲਈ ਮੋਦੀ ਦੇ ਨਾਂ ਦਾ ਪ੍ਰਸਤਾਵ ਰੱਖਿਆ ਸੀ, ਜਿਸ ਤੋਂ ਬਾਅਦ ਨਿਤਿਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਨੇ ਵੀ ਸਮਰਥਨ ਕੀਤਾ। ਐਨਡੀਏ ਦੇ ਸਾਰੇ ਦਲਾਂ ਨੇ ਹਾਂ ਦਾ ਨਾਅਰਾ ਮਾਰਿਆ। ਨੌ ਜੂਨ ਨੂੰ ਪੀਐਮ ਵਜੋਂ ਸਹੁੰ ਚੁੱਕਣਗੇ ਨਰਿੰਦਰ ਮੋਦੀ। ਸਾਰਾ ਮੰਤਰੀ ਮੰਡਲ ਵੀ ਉਸੇ ਦਿਨ ਸਹੁੰ ਚੁੱਕ ਸਕਦਾ ਹੈ। ਦੱਸ ਦਈਏ ਕਿ ਤਸਵੀਰਾਂ ਸਾਹਮਣੇ ਆਈਆਂ, ਨਿਤਿਸ਼ ਕੁਮਾਰ ਨੇ ਇਸ ਮੌਕੇ ਪੀਐਮ ਮੋਦੀ ਦੇ ਪੈਰੀਂ ਹੱਥ ਲਾਏ।
मेरे लिए खुशी की बात है कि इतने बड़े समूह को आज मुझे यहां स्वागत करने का अवसर मिला है।
जो साथी विजयी होकर के आए हैं, वे सभी अभिनंदन के अधिकारी हैं, लेकिन जिन लाखों कार्यकर्ताओं ने दिन रात परिश्रम किया है, न उन्होंने दिन देखा न रात देखी, और इतनी भयंकर गर्मी में हर दल के कार्यकर्ता ने जो पुरुषार्थ किया है, परिश्रम किया है, मैं आज संविधान सदन के इस सेंट्रल हॉल से सर झुका करके उनको प्रणाम करता हूं। साथियों, मेरा बहुत सौभाग्य है कि एनडीए के नेता के रूप में आप सब साथियों ने सर्वसम्मति से चुन करके मुझे एक नया दायित्व दिया है और इसके लिए मैं आपका बहुत बहुत आभारी हूं। व्यक्तिगत जीवन में एक मैं जवाबदारी का एहसास करता हूं। जब दो हज़ार उन्नीस में इस सदन में मैं बोल रहा था, आप सबने मुझे नेता के रूप में चुना था और तब मैंने एक बात पर बल दिया था, विश्वास। आज जब आप मुझे फिर से एक बार ये दायित्व देते हैं, इसका मतलब है कि हम दोनों के बीच, हम आपस में विश्वास का सेतु इतना मजबूत है।
पार्टी जनता दल यूनाइटेड भारतीय जनता पार्टी संसदीय दल के नेता आदरणीय श्री नरेंद्र मोदी जी को भारत के प्रधानमंत्री पद के लिए समर्थन देती है। आज ये बहुत ही खुशी की बात है दस साल से ये प्रधानमंत्री हैं और फिर प्रधानमंत्री होने जा रहे हैं और इन्होंने पूरे देश की सेवा की। अब पूरा भरोसा है कि जो कुछ भी बचा है अगली बार ये सब पूरा कर देंगे और जो भी हर राज्य का है, और हम लोग पूरे तौर पर सब दिन इनके साथ रहेंगे और पूरे तौर पर जो कुछ भी है आज जिस तरह से भी ये करेंगे बहुत अच्छा है। और आप जान लीजिए कि कुछ लोग, हम लोगों को तो अब लगता है कि अगली बार जो आप आइएगा ना, तो इस बार हम देखें कि कुछ इधर उधर कुछ जीत गया है, अगली बार सब हारेगा।
ਸੰਸਦ ਦੀ ਸੁਰੱਖਿਆ 'ਚ ਇੱਕ ਵਾਰ ਫਿਰ ਤੋਂ ਸਨਮਾਰੀ ਦੀ ਕੋਸ਼ਿਸ਼ ਕੀਤੀ ਗਈ ਹੈ। ਸੀਆਈਐਸਐਫ ਨੇ ਤਿੰਨ ਮਜ਼ਦੂਰਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਫਰਜ਼ੀ ਆਧਾਰ ਕਾਰਡ ਤੋਂ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ ਇਹ ਤਿੰਨੇ ਮਜ਼ਦੂਰ। ਮੁਲਜ਼ਮਾਂ ਦੀ ਪਛਾਣ ਕਾਸਿਮ, ਮੋਨਿਸ ਤੇ ਸ਼ੋਇਬ ਵਜੋਂ ਹੋਈ ਹੈ। ਗੇਟ ਨੰਬਰ ਤਿੰਨ ਤੋਂ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ ਔਰ ਚਾਰ ਜੂਨ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਪਰ ਸੀਆਈਐਸਐਫ ਨੇ ਤਿੰਨ ਮਜ਼ਦੂਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਪੁਲਿਸ ਦੇ ਹਵਾਲੇ ਕਰ ਲਿਆ ਹੈ ਤੇ ਹੁਣ ਸਖਤੀ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜਿਸ ਆਧਾਰ ਕਾਰਡ ਦੇ ਉੱਤੇ ਤਿੰਨਾਂ ਨੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਦੇ ਸ਼ਾਹਕੋਟ ਤੋਂ ਕਾਂਗਰਸ ਵਿਧਾਇਕ ਦੇ ਭਤੀਜੇ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਲਾਡੀ ਸ਼ੇਰੋਵਾਲੀਆ ਦੇ ਭਤੀਜੇ ਜਸਮੇਰ ਸਿੰਘ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਜਸਮੇਰ ਦੇ ਪਿਤਾ ਅਜਮੇਰ ਸਿੰਘ ਖਾਲਸਾ ਵੀ ਕਾਂਗਰਸ ਦੇ ਸੀਨੀਅਰ ਨੇਤਾ ਨੇ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਨੇ ਹਰਦੇਵ ਸਿੰਘ ਉਰਫ ਲਾਡੀ ਸ਼ੇਰੋਵਾਲੀਆ, ਔਰ ਸਦਮੇ ਦੇ ਵਿੱਚ ਅਜਮੇਰ ਸਿੰਘ ਦਾ ਪੂਰਾ ਪਰਿਵਾਰ ਡੁੱਬਿਆ ਹੋਇਆ ਹੈ। ਸੋ ਜਸਮੇਰ ਸਿੰਘ ਦੀ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਮੌਤ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਦੇ ਵਿੱਚ ਡੁੱਬਿਆ ਹੋਇਆ ਹੈ। ਐਨਆਈਏ ਦੀ ਪੰਜਾਬ 'ਚ ਵੱਡੀ ਰੇਡ ਸਾਹਮਣੇ ਆਈ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕੁਝ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਗੈਂਗਸਟਰਾਂ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ ਮਾਮਲਾ, ਜਿਸ ਦੇ ਵਿੱਚ ਐਨਆਈਏ ਨੇ ਰੇਡ ਕੀਤੀ ਹੈ। ਕੁਝ ਲੋਕਾਂ ਨੂੰ ਐਨਆਈਏ ਦਫ਼ਤਰ ਦੇ ਵਿੱਚ ਪੇਸ਼ ਹੋਣ ਦਾ ਨੋਟਿਸ ਵੀ ਦਿੱਤਾ ਗਿਆ ਹੈ। ਐਨਆਈਏ ਦੀਆਂ ਟੀਮਾਂ ਵੱਲੋਂ ਹਲਕਾ ਫਤਿਹਗੜ੍ਹ ਸਾਹਿਬ ਦੇ ਇਲਾਕੇ 'ਚ ਵੱਖ-ਵੱਖ ਥਾਵਾਂ ਤੇ ਰੇਡ ਕਰਦੇ ਹੋਏ ਕੁਝ ਵਿਅਕਤੀਆਂ ਤੋਂ ਪੁੱਛਗਿੱਛ ਕੀਤੇ ਜਾਣ ਦਾ ਜਾਣ ਦੀ ਖਬਰ ਸਾਹਮਣੇ ਆਈ ਹੈ। ਸੂਤਰਾਂ ਮੁਤਾਬਕ ਗੈਂਗਸਟਰਾਂ ਨਾਲ ਜੁੜੇ ਹੋਏ ਕਿਸੇ ਮਾਮਲੇ ਦੀ ਤਫਤੀਸ਼ ਸੰਬੰਧੀ ਐਨਆਈਏ ਦੇ ਕੁਝ ਅਧਿਕਾਰੀ ਅੱਜ ਸਵੇਰੇ ਇੱਥੇ ਆਏ, ਜੋ ਕਿ ਕੁਝ ਵਿਅਕਤੀਆਂ ਨੂੰ ਆਪਣੇ ਦਫ਼ਤਰ ਵਿਖੇ ਪੇਸ਼ ਹੋਣ ਦੇ ਨੋਟਿਸ ਦੇ ਕੇ ਚਲੇ ਗਏ। ਸੋ ਫਤਿਹਗੜ੍ਹ ਸਾਹਿਬ ਦੇ ਵਿੱਚ ਕੁਝ ਲੋਕਾਂ ਕੋਲੋਂ ਪੁੱਛਗਿੱਛ ਕੀਤੀ ਗਈ ਹੈ। ਐਨਆਈਏ ਦੀ ਟੀਮ ਵੱਲੋਂ ਅੱਜ ਸਵੇਰੇ ਆਈ ਸੀ ਔਰ ਕੁਝ ਲੋਕਾਂ ਨੂੰ ਨੋਟਿਸ ਦੇ ਕੇ ਗਈ ਔਰ ਗੈਂਗਸਟਰਾਂ ਨਾਲ ਜੁੜਿਆ ਹੋਇਆ ਹੈ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ ਤੇ ਕੁਝ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਤੇ ਐਨਆਈਏ ਦਫ਼ਤਰ ਪੇਸ਼ ਹੋਣ ਲਈ ਕਿਹਾ ਗਿਆ। ਜ਼ਾਹਿਰ ਜਿਹੀ ਗੱਲ ਹੈ, ਉੱਥੇ ਇਸ ਮਾਮਲੇ ਦੇ ਵਿੱਚ ਉਹਨਾਂ ਕੋਲੋਂ ਹੁਣ ਅਗਲੀ ਪੁੱਛਗਿੱਛ ਜੋ ਹੈ ਉਹ ਹੋਵੇਗੀ।
ਸੋ ਪੰਜਾਬ ਦੇ ਫਤਿਹਗੜ੍ਹ ਸਾਹਿਬ ਦੇ ਵਿੱਚ ਐਨਆਈਏ ਦੀ ਵੱਡੀ ਰੇਡ ਦੇਖੀ ਗਈ ਹੈ। ਕੁਝ ਇਲਾਕਿਆਂ ਦੇ ਵਿੱਚ ਵੱਖ-ਵੱਖ ਲੋਕਾਂ ਕੋਲੋਂ ਪੁੱਛਗਿੱਛ ਕੀਤੀ ਗਈ ਔਰ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰਾਂ ਦੇ ਨਾਲ ਸੰਬੰਧਿਤ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਕੰਗਨਾ ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਕਾਂਸਟੇਬਲ ਦੇ ਵਿਰੁੱਧ ਜਾਂਚ ਜਾਰੀ ਹੈ। ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਤੋਂ ਪੁੱਛਗਿੱਛ ਕੀਤੀ ਗਈ ਹੈ। ਸੀਆਈਐਸਐਫ ਨੇ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਹੈ। ਹਾਲੇ ਤੱਕ ਪਰ ਐਫਆਈਆਰ ਦਰਜ ਹੋਣ ਦੀ ਕੋਈ ਜਾਣਕਾਰੀ ਨਹੀਂ ਮਿਲੀ ਹੈ। ਹਵਾਈ ਅੱਡੇ ਤੇ ਲੱਗੇ ਸੀਸੀਟੀਵੀ ਖੰਗਾਲ ਰਹੇ ਨੇ ਜਾਂਚ ਅਧਿਕਾਰੀ। ਘਟਨਾ ਦਾ ਕੌਮੀ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲਿਆ ਹੈ। ਐਨਸੀਡਬਲਿਊ ਵੱਲੋਂ ਕੁਲਵਿੰਦਰ ਕੌਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਆ ਗਈਆਂ ਨੇ। ਸੋ ਬੀਤੇ ਦਿਨ ਦਾ ਇਹ ਮਾਮਲਾ ਹੈ ਜਦੋਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਸੀਆਈਐਸਐਫ ਦੀ ਮਹਿਲਾ ਮੁਲਾਜ਼ਮ ਵੱਲੋਂ ਕੰਗਨਾ ਰਣੌਤ ਨੂੰ ਥੱਪੜ ਮਾਰਨ ਦੀ ਜੋ ਗੱਲ ਹੈ ਉਹ ਸਾਹਮਣੇ ਆਈ ਹੈ। ਹਾਲਾਂਕਿ ਫਿਲਹਾਲ ਏਅਰਪੋਰਟ ਤੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਕਿਉਂਕਿ ਕੰਗਨਾ ਰਣੌਤ ਵੱਲੋਂ ਜੋ ਗੱਲ ਕੀਤੀ ਗਈ ਹੈ ਉਸ ਤੋਂ ਬਾਅਦ ਉਸ ਮੁਲਾਜ਼ਮ ਦੇ ਪਰਿਵਾਰ ਦਾ ਪੱਖ ਵੀ ਸਾਹਮਣੇ ਆਇਆ ਸੀ।
ਸਾਡੀ ਚਾਚਾ ਜੀ ਦੀ ਲੜਕੀ ਆ ਕੁਲਵਿੰਦਰ ਕੌਰ, ਇੱਕ ਉਹਨਾਂ ਦਾ ਤਕਾਰ ਹੋਇਆ ਵਾ ਆਪਣੇ ਕੰਗਣਾ ਦੇ ਨਾਲ, ਤੇ ਉਹਨਾਂ ਨੇ ਕੋਈ ਕੋਈ ਹੋ ਗਿਆ ਹੋਊਗਾ ਚੈਕਿੰਗ ਤੋਂ ਵੀ ਚੈਕਿੰਗ ਨਾ ਕਰਾਉਂਦੀ ਹੋਊਗੀ। ਇਹਨਾਂ ਮੀਡੀਆ ਵਾਲਿਆਂ ਨੇ ਇੱਕ ਸੋਚ ਆਇਆ ਛੱਡਤਾ ਵੀ ਉਹਦੇ ਲੱਫੜ ਮਾਰਤਾ। ਬਿਲਕੁਲ ਸਾਡੀ ਲੜਕੀ ਨੇ ਲੱਫੜ ਨਹੀਂ ਮਾਰਿਆ, ਜੇ ਕਿਤੇ ਮਾਰਿਆ ਤਾਂ ਸਾਨੂੰ ਦਿਖਾਉਣ। ਮੁੜ ਤੋਂ ਹੀ ਪਰਿਵਾਰ ਸਾਡਾ ਜਿਹੜਾ ਵਾ ਇਹ ਫੌਜੀ ਚ ਫੌਜੀ ਹੋਏ ਆ, ਆਰਮੀ ਚ ਹੋਏ ਆ। ਪੰਜ ਸਾਡੇ ਫੌਜੀ ਪਹਿਲਾਂ ਹੋ ਚੁੱਕੇ, ਕੈਪਟਨ ਦੇ ਰੈਂਕ ਤੱਕ ਹੋ ਚੁੱਕੇ ਆ। ਜਿਹੜੀ ਇਹ ਕੰਗਣਾ ਕਹਿ ਰਹੀ ਆ ਵੀ ਇਹ ਅੱਤਵਾਦੀ ਆ, ਫਲਾਨੇ ਆ, ਇਹਨਾਂ ਨੇ ਇਕਹੱਤਰ ਦੀ ਜੰਗ ਵੀ ਲੜੀ, ਪੈਂਹਠ ਦੀ ਵੀ ਲੜੀ, ਕਿਉਂ ਅੱਤਵਾਦੀ ਹੀ ਇਹਨਾਂ ਜੰਗਾਂ ਲੜੀਆਂ ਪਹਿਲਾਂ? ਇਹ ਬਿਲਕੁਲ ਉਹ ਗਲਤ ਬੋਲ ਰਹੀ ਆ। ਪਹਿਲਾਂ ਵੀ ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲੀ ਸੀ, ਵੀ ਮਾਤਾ ਭੈਣਾਂ ਨੂੰ ਬੋਲੀ ਸੀ ਵੀ ਇਹ ਟਕੇ ਟਕੇ ਦੀਆਂ ਸੌ ਸੌ ਤੇ ਦਿਹਾੜੀ ਤੇ ਆਈਆਂ ਸੀ। ਉਹ ਜ਼ਰੂਰ ਸਾਡੀ ਲੜਕੀ ਨੇ ਬੋਲਿਆ ਵੀ ਤੂੰ ਆਹ ਗੱਲਾਂ ਬੋਲੀਆਂ। ਇਹ ਬਿਲਕੁਲ ਜਿਹੜੀ ਅੱਤਵਾਦੀ ਦੱਸਣ ਦੀ, ਅੱਤਵਾਦੀ ਨਹੀਂ ਗੇ, ਪੰਜਾਬ ਦੇ ਸਾਰੇ ਯੋਧੇ ਆ, ਸੂਰਬੀਰ ਆ।
ਕੀ ਗੱਲ, ਸੋਲਾਂ ਸਾਲ ਤੋਂ ਲੜਕੀ ਜਿਹੜੀ ਆ ਉਹ ਆਰਮੀ 'ਚ ਕੰਮ ਕਰ ਰਹੀ ਆ, ਕੀ ਉਹਨੇ ਪਹਿਲਾਂ ਅੱਜ ਤੋਂ ਪਹਿਲਾਂ ਕਦੇ ਇਹੋ ਜਿਹਾ ਕੋਈ ਹਰਕਤ ਹੋਈ ਆ? ਕੋਈ ਹੋਰ ਵੀ ਕਰ ਰਹੇ ਆ, ਸਾਡੇ ਪੰਜਾਬ ਦੇ ਜਵਾਨ ਕਰਨ ਡਏ ਆ, ਆਰਮੀ 'ਚ ਨੌਕਰੀ ਕਰਨ ਡਏ ਆ, ਸਰਵਿਸ ਕਰਨ ਡਏ, ਉਹ ਸਾਰੇ ਅੱਤਵਾਦੀ ਆ।
ਜੋ ਵੀ ਘਟਨਾ ਵਾਪਰਦੀਆਂ ਉਹ ਕਿਤੇ ਨਾ ਕਿਤੇ ਕਿਤੇ ਰੋਸ ਨਿਕਲਦੀਆਂ, ਜੋ ਸਾਨੂੰ ਮੀਡੀਆ ਰਾਹੀਂ ਇਹ ਗੁੜੀਆ ਦਾ ਪਤਾ ਲੱਗਾ। ਹਾਲ ਦੀ ਘੜੀ ਦੇ ਮੇਰਾ ਖਿਆਲ ਆ ਵੀ ਅਸੀਂ ਤੇ ਕਦੀ ਗੁੜੀਆ ਦੇ ਮੱਥੇ ਵੀ ਨਹੀਂ ਲੱਗੇ, ਜੋ ਵਿਆਹੀ ਆ ਕਾਫੀ ਲੰਮੇ ਸਮੇਂ ਤੋਂ। ਪਰ ਜੋ ਵੀ ਕੁਝ ਹੋਇਆ, ਉਹਨਾਂ ਦਾ ਜੋ ਡਿਊਟੀ ਆ, ਡਿਊਟੀ ਦੇ ਵਿੱਚ ਮੁਲਾਜ਼ਮ ਜਿਹੜਾ ਉਹ ਪੂਰਾ ਆਪਦੀ ਡਿਊਟੀ ਨਿਭਾਉਂਦਾ। ਜੋ ਸਾਨੂੰ ਪਤਾ ਲੱਗਾ ਕਿ ਜੋ ਪਰਸ ਤੇ ਮੋਬਾਈਲ ਜਿਹੜਾ ਉਹਨਾਂ ਦਾ ਟਰੇਸ ਕਰਨਾ ਹੈ ਜਾਂ ਸਕੈਨ ਕਰਨਾ ਹੁੰਦਾ, ਸਿਕਿਉਰਿਟੀ ਜਿਹੜੀ ਹੁੰਦੀ ਏਅਰਪੋਰਟ ਤੇ ਬਹੁਤ ਜ਼ਿਆਦਾ ਸਖਤ ਹੁੰਦੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਉੱਥੇ ਉਹਨਾਂ ਦੀ ਸਿਕਿਉਰਿਟੀ ਦੀ ਤਲਾਸ਼ੀ ਤੋਂ ਤੂੰ ਤੂੰ ਮੈਂ ਮੈਂ ਹੋਈ ਆ। ਤੂੰ ਤੂੰ ਮੈਂ ਮੈਂ ਦੇ ਵਿੱਚੋਂ ਜੋ ਕੁਝ ਆਇਆ ਉਹ ਸਾਹਮਣੇ ਫਿਰ ਗਾਂਹ ਦੀ ਗਾਂਹ ਗਾਂਹ ਲੜੀ ਨਾ ਲੜੀ ਬਣਦੀ ਆਈ ਆ।
ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਦੀ ਮਾਂ ਵੀ ਕੈਮਰੇ ਅੱਗੇ ਆ ਗਈ ਹੈ, ਬੋਲੀ ਹੈ ਕਿ ਮੇਰੀ ਧੀ ਅਜਿਹਾ ਨਹੀਂ ਕਰ ਸਕਦੀ, ਜ਼ਰੂਰ ਉਸ ਤੋਂ ਕੰਗਨਾ ਨੇ ਉਕਸਾਇਆ ਹੋਵੇਗਾ। ਉਹਨਾਂ ਨੇ ਕਿਹਾ ਹੈ ਕਿ ਜਾਂ ਫਿਰ ਮਾੜੀ ਸ਼ਬਦਾਵਲੀ ਬੋਲ ਕੇ ਸਾਡੀ ਕੁੜੀ ਨੂੰ ਮਜਬੂਰ ਕੀਤਾ ਹੋਵੇਗਾ। ਕਿ ਕੁਝ ਕਿਹਾ ਕੁਲਵਿੰਦਰ ਕੌਰ ਦੇ ਪਰਿਵਾਰ ਨੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕੀ ਫਤਿਹ। ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ, ਇੰਟਰਨੈਸ਼ਨਲ ਮੀਡੀਆ ਨੇ, ਜਿਹੜਾ ਉਹ ਭੰਡੀ ਪ੍ਰਚਾਰ ਵੀ ਕਈਆਂ ਚੈਨਲਾਂ ਨੇ ਸ਼ੁਰੂ ਕੀਤਾ ਵਾ, ਔਰ ਭੰਡੀ ਪ੍ਰਚਾਰ ਇੱਧਰ ਤੇ ਸ਼ੁਰੂ ਕਰ ਲਿਆ, ਪਰ ਦੂਜੇ ਪਾਸੇ ਜੋ ਕੰਗਣਾ ਰਣੌਤ ਨੇ ਕੱਲ੍ਹ ਦਾ ਉਹਦਾ ਤਾਜ਼ਾ ਬਿਆਨ ਆ, ਉਹ ਖਾਲਿਸਤਾਨੀ ਕਹਿ ਰਹੀ, ਉਹ ਅੱਤਵਾਦੀ ਕਹਿ ਰਹੀ ਆ। ਜੇ ਤਾਂ ਲੰਗਰ ਲਾਈ ਜਾਈਏ, ਇਹਨਾਂ ਦੇ ਜਸ ਗਾਈਏ ਜਾਈਏ, ਫਿਰ ਅਸੀਂ ਮਤਲਬ ਭਗਤ, ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫਿਰ ਅਸੀਂ ਅੱਤਵਾਦੀ ਹੋ ਗਏ, ਅਸੀਂ ਉਗਰਵਾਦੀ ਹੋ ਗਏ, ਅਸੀਂ ਖਾਲਿਸਤਾਨੀ ਹੋ ਗਏ। ਇਹ ਸੱਚੀ ਮੁੱਚੀ ਸੋਚਣਾ ਚਾਹੀਦਾ ਵਾ। ਉਹ ਆਪਣੇ ਬੀਬੀ ਕੁਲਵਿੰਦਰ ਕੌਰ ਨੇ, ਭੈਣ ਨੇ, ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ ਪੰਦਰਾਂ ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ, ਉਹਦੇ ਵਿੱਚੋਂ ਉਹਨੇ ਕੰਗਣਾ ਰਣੌਤ ਤੋਂ ਉਹਦਾ ਪਰਸ, ਉਹਦਾ ਮੋਬਾਈਲ ਉਹ ਟਰੇ 'ਚ ਰੱਖਣ ਲਈ ਕਿਹਾ ਸੀਗਾ ਵੀ ਟਰੇ 'ਚ ਰੱਖ ਦਿਓ ਮੈਡਮ, ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ, ਇਹਦੀ ਸਕੈਨਰ ਹੋਣੀ ਆ, ਕਿਉਂਕਿ ਮੈਂ ਮੋਹਾਲੀ ਦੇ ਵਿੱਚ ਵਾਂ ਤੇ ਮੇਰੀ ਇਹ ਡਿਊਟੀ ਬਣਦੀ ਆ ਕਿ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲੰਘਾਵਾਂ। ਪਰ ਇਹਦੇ ਬਾਵਜੂਦ ਜੋ ਬੀਬੀ ਕੰਗਣਾ ਨੇ ਬੋਲਿਆ, ਉਹਦਾ ਉਹੋ ਹੀ ਵਿਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਦੋਂ ਮਾਵਾਂ ਭੈਣਾਂ ਨੂੰ ਸੌ ਸੌ ਰੁਪਏ ਦੀ ਦਿਹਾੜੀਦਾਰ ਦੱਸ ਰਹੀ ਸੀ। ਅੱਜ ਪਰਿਵਾਰ ਦੇ ਨਾਲ ਮਿਲੇ ਆ, ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨੇ, ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ, ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ, ਇੱਥੇ ਹੜ੍ਹਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਵੀ ਰਿਹਾ। ਇਹਦੇ ਬਾਵਜੂਦ ਵੀ ਭਾਵੇਂ ਕਿੰਨਾ ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਿਣਾ ਪੈ ਰਿਹਾ ਵਾ ਪਰਿਵਾਰ ਨੂੰ, ਪਰ ਇਹਦੇ ਬਾਵਜੂਦ ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਵਾ। ਪੂਰਾ ਪੰਜਾਬ, ਪੂਰਾ ਵਿਸ਼ਵ ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ। ਉਸ ਭੈਣ ਨੂੰ ਨਿਆਂ ਵੀ ਦਵਾਵਾਂਗੇ, ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਦਿੱਲੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਵੇਗਾ। ਆਮ ਆਦਮੀ ਪਾਰਟੀ ਦੇ ਮੰਤਰੀ ਗੋਪਾਲ ਰਾਏ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਗੋਪਾਲ ਰਾਏ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਇਕੱਲੇ ਚੋਣ ਲੜੇਗੀ, ਕਿਉਂਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਉਹਨੇ ਕਿਹਾ ਹੈ ਕਿ ਸਿਰਫ ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦੇ ਨਾਲ ਗੱਠਜੋੜ ਕੀਤਾ ਗਿਆ ਸੀ, ਪਰ ਦਿੱਲੀ ਵਿਧਾਨ ਸਭਾ ਦੇ ਲਈ ਗੱਠਜੋੜ ਨਹੀਂ ਹੋਵੇਗਾ। ਸੋ ਆਮ ਆਦਮੀ ਪਾਰਟੀ ਦਾ ਵੱਡਾ ਬਿਆਨ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਗੋਪਾਲ ਰਾਏ ਦਾ ਕਹਿਣਾ ਹੈ ਕਿ ਦਿੱਲੀ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਗੱਠਜੋੜ ਨਹੀਂ ਕਰੇਗੀ। ਗੱਠਜੋੜ ਸਿਰਫ ਕੌਮੀ ਪੱਧਰ ਤੇ ਸੀ।
है कि ये अलायंस लोकसभा चुनाव के लिए था। लोकसभा चुनाव हमने ईमानदारी से मिलकर के लड़ा है। दिल्ली जो विधानसभा का चुनाव है उसके लिए देश भर में कोई गठबंधन नहीं है और दिल्ली के अंदर दिल्ली की जनता के साथ मिलकर के हम इस लड़ाई को लड़ेंगे और जीतेंगे। देखिए।
ਮਲੇਰਕੋਟਲਾ ਦੇ ਪਿੰਡ ਜੰਡਾਲੀ ਕਲਾਂ ਦਾ ਹਾਲ ਤੁਹਾਨੂੰ ਦਿਖਾਉਂਦੇ ਹਾਂ। ਸੜਕ ਤੇ ਖੜੇ ਗੰਦੇ ਪਾਣੀ ਤੋਂ ਲੋਕ ਕਿਸ ਕਦਰ ਪਰੇਸ਼ਾਨ ਨੇ, ਰਾਹਗੀਰਾਂ ਨੂੰ ਕਿਸ ਕਦਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਪਿੰਡ ਵਾਸੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਕਿਸ ਕਦਰ ਮਜਬੂਰ ਨੇ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਦੋ ਦਹਾਕਿਆਂ ਤੋਂ ਕਿਸੇ ਨੇ ਵੀ ਇਸ ਇਲਾਕੇ ਦੀ ਸਾਰ ਨਹੀਂ ਲਈ ਹੈ। ਵੱਡਾ ਸੰਘਰਸ਼ ਵਿੱਢਣ ਦੇ ਲਈ ਇਹ ਪਿੰਡ ਵਾਸੀ ਹੁਣ ਤਿਆਰ ਹੋ ਗਏ ਨੇ।
ਜੀ
ਮੈਨੂੰ ਬਹੁਤ ਦੁੱਖ ਲੱਗਦਾ ਜੀ। ਮੇਰੇ ਜਿਹੜੇ ਆਹ ਸਮਾਜ ਦੇ ਐਸੀ ਭਾਈਚਾਰਾ ਸਾਡਾ ਬੀਸੀ ਬੈਕਵਰਡ ਕਲਾਸ, ਵੀ ਇਹ ਵਿਚਾਰੇ ਕਿਵੇਂ ਰੋਟੀਆਂ ਖਾਂਦੇ ਹੋਣਗੇ, ਕਿੰਨਾ ਗੰਦਗੀ ਦਾ ਫੈਲਾਓ। ਮੈਂ ਵੀ ਕੰਮ ਤੇ ਜਾਂਦਾ ਹਰ ਰੋਜ਼ ਡੇਲੀ ਹੈ ਜੀ, ਮੁਸ਼ਕ ਮਾਰਦਾ ਮੋਟਰਸਾਈਕਲ 'ਚ, ਉੱਥੇ ਧਾਗਾ ਮਿਲ ਨਾਲ ਹੀ ਆ ਸਾਡੇ ਹੈ ਜੀ ਸੰਡਾਰ ਫੈਕਟਰੀ, ਉੱਥੇ ਕੁੜੀਆਂ ਟੀਚਰਾਂ, ਬਾਪੂ ਜੀ ਕੀ ਗੱਲ ਭਾਈ ਪਾਣੀ 'ਚ ਲੰਘ ਕੇ ਆਇਆ ਵੀ ਆਹ ਦੇਖੋ ਜੀ ਦੋ ਦੋ ਫੁੱਟ ਪਾਣੀ ਚੜ੍ਹਿਆ ਹੋਇਆ, ਕੋਈ ਪਿੰਡ ਪਿੰਡ ਦੇ ਸਾਡੇ ਪੰਚਾਇਤ ਦਾ ਕੋਈ ਧਿਆਨ ਨਹੀਂ ਹੈ ਵਿਕਾਸ ਬਾਰੇ ਹੈ ਜੀ।
ਜੀ ਜੀ ਜੀ।
ਇੰਨਾ ਬੁਰਾ ਹਾਲ ਆ। ਤਰਾਨਵੇਂ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਇਹੀ ਤੱਕ ਇੱਥੇ ਪਹਿਲਾਂ ਸਾਡੇ ਉਧਰ ਛੱਪੜ ਸੀ, ਹੁਣ ਕਿਲੋਮੀਟਰ ਤੇ ਇੱਥੇ ਆ ਕੇ ਲੱਗ ਗਿਆ।
ਬਸ ਚੌਵੀ ਪੱਚੀ ਸਾਲ ਮੰਨ ਸਕਦੇ ਵੀ ਹੋ ਗਏ
ਹਾਂਜੀ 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 ਉੱਨੀ ਸੌ ਤਰਾਨਵੇਂ ਤੋਂ ਜੀ ਥਾਣੇ ਤੱਕ ਗੱਲਾਂ ਗਈਆਂ, ਸਾਡੇ ਸਮਾਜ ਦੀ ਕੋਈ ਅੱਜ ਤੱਕ ਸੁਣਵਾਈ ਨਹੀਂ ਹੋਈ।
ਜੀ। ਮਤਲਬ ਐਸੀ ਸਮਾਜ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਜੀ।
ਐਮ ਐਲ ਏ ਕੋਲੇ ਵੀ ਰਿਕੁਐਸਟ ਕੀਤੀ, ਐਮਪੀ ਐਮਪੀਆਂ ਨੂੰ ਵੀ ਅਸੀਂ ਵੋਟਾਂ ਪਾ ਕੇ ਚੁਣਿਆ, ਕੋਈ ਸੁਣਵਾਈ ਨਹੀਂ ਜੀ। ਤੁਸੀਂ ਕੌਣ ਹੋ ਕੌਣ ਨਹੀਂ, ਵੋਟਾਂ ਲੈਂਦੇ ਨੇ ਜਾ ਕੇ ਆਪਦਾ ਬੈਠ ਜਾਂਦੇ ਆ।
ਜਦੋਂ ਵੋਟਾਂ ਲੈਣਾ ਹੁੰਦਾ ਤੁਸੀਂ ਕਹਿੰਦੇ ਨਹੀਂ ਵੀ ਸਾਡਾ ਹੱਲ ਨਹੀਂ ਹੋ ਰਿਹਾ
ਬਹੁਤ ਜੀ ਦਰਵਾਜ਼ੇ ਵੀ ਐਕਟੀ ਗੱਲ ਹੋਈ, ਪੰਚਾਇਤ ਦਾ ਇਹ ਗੱਲ ਰੋਲ ਹੋਇਆ ਵੀ ਸਾਡੀ ਗੱਲ ਹੋ ਗਈ ਜੀ।
ਜੀ। ਜੀ ਜੀ।
ਮੈਂ ਬਹਿਸ ਕੀਤੀ ਜੀ ਵੀ ਦੱਸੋ ਕਿੱਥੇ ਲਿਖਾਇਆ ਡਾਇਰੀ ਦੇ ਵਿੱਚ ਵਿਕਾਸ। ਸਾਡੀ ਪੰਚਾਇਤ ਦਾ ਚੁਕੋਤਾ ਪਿਆ ਹੈ ਜੀ, ਢਾਈ ਤਿੰਨ ਲੱਖ ਤੇ ਚੁਕੋਤਾ ਚੜ੍ਹਦੀ ਹਰ ਸਾਲ।
ਕੀ ਭਰੋਸਾ ਭਰੋਸਾ ਕੀ ਦਿੱਤਾ ਉਹਨਾਂ ਨੇ?
ਭਰੋਸਾ ਕੋਈ ਨਹੀਂ ਜੀ, ਹੋ ਜੂ ਕੰਮ, ਅਜੇ ਤੱਕ ਨਹੀਂ ਹੋਇਆ। ਉਹ ਜਾ ਕੇ ਦੇਖ ਲਓ ਟੋਭੇ ਦੇ ਕੋਲ ਜਾਂ ਆਪਣੇ ਇੰਜਣ ਖੜਾ ਜੀ, ਹਜੇ ਤੱਕ ਉਹ ਚਲਾਇਆ ਹੀ ਨਹੀਂ, ਖੱਤੇ ਖਾਲੀ ਪਏ ਨੇ, ਜਿੱਧਰ ਮਰਜ਼ੀ ਪਾਣੀ ਛੱਡ ਕੇ ਆਪਾਂ ਟੋਭਾ ਖਾਲੀ ਕਰ ਦੇਖ ਨਹੀਂ ਰਿਹਾ ਜੀ, ਬਿਲਕੁਲ ਸੁੱਤੇ ਨੇ।
ਮਤਲਬ ਇਹ ਏਰੀਆ ਕਿਸੇ ਨੂੰ ਦਿਖ ਨਹੀਂ ਰਿਹਾ
ਕਿਉਂ ਨਹੀਂ ਦੇਖ ਰਿਹਾ? ਸਾਡੇ ਐਸੀ ਸਮਾਜ ਦਾ ਗੰਦ ਗਿਆ।
ਜੀ।
ਜੇ ਉਹ ਪਿੰਡ ਵਾਲਿਆਂ ਦਾ ਹੁੰਦਾ ਤਾਂ ਅਦਰਵਾਈਜ਼ ਤਾਂ ਇਹ ਕੱਦਾ ਹੱਲ ਹੋ ਜਾਂਦਾ।
ਤੁਹਾਡੇ ਕਹਿਣ ਮੁਤਾਬਕ ਐਸੀ ਲੋਕਾਂ ਕਰਕੇ ਧੱਕਾ ਹੋ ਰਿਹਾ ਤੁਹਾਡੇ।
ਧੱਕਾ ਜੀ, ਨਜਾਇਜ਼, ਬਿਲਕੁਲ ਧੱਕਾ। ਅੱਜ ਜੋ
ਇੱਧਰ ਆ ਰਿਹਾ ਜੀ, ਅੱਧੇ ਪਿੰਡ ਦਾ ਪਾਣੀ।
ਅੱਜ ਜੋ ਮੈਂ ਬਿਆਨਬਾਜ਼ੀ ਇਹ ਵਰਲਡ ਤੱਕ ਜਾਣੀ ਆ, ਇਸ ਗੱਲ ਤੇ ਵੀ ਇਤਰਾਜ਼ ਹੋਣਾ ਵੀ ਕੌਣ ਇਹ ਬੰਦੇ ਨੇ ਸਾਡੇ ਲਈ ਕਿਉਂ ਬੋਲਿਆ ਗਿਆ।
ਜੀ।
ਅਸਮਾਨੀ ਬਿਜਲੀ ਡਿੱਗਣ ਕਾਰਨ ਇੱਕ ਵੱਡਾ ਹਾਦਸਾ ਹੋ ਗਿਆ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੌਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸੜਕ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਔਰ ਬੱਚਿਆਂ ਸਣੇ ਦੱਸਿਆ ਜਾ ਰਿਹਾ ਅੱਠ ਲੋਕ ਜ਼ਖਮੀ ਹੋ ਗਏ ਨੇ। ਸੋ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ। ਆਸਮਾਨੀ ਬਿਜਲੀ ਡਿੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਬੱਚਿਆਂ ਸਣੇ ਅੱਠ ਲੋਕ ਜੋ ਹੈ ਉਹ ਜ਼ਖਮੀ ਹੋ ਗਏ ਨੇ। ਸ਼੍ਰੀ ਮੁਕਤਸਰ ਸਾਹਿਬ ਦੀ ਇਹ ਘਟਨਾ ਹੈ ਔਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ।
ਇਹ ਨਾ ਜੀ ਅੱਜ ਸ਼ਾਮੀ ਜਦੋਂ ਹਨੇਰੀ ਜਿਹੀ ਆਈ ਹੈ, ਹਨੇਰੀ ਆਉਣ ਵੇਲੇ ਦੀ ਗੱਲ ਹੈ, ਇੱਕ ਟਰੈਕਟਰ ਸੀ ਦੋਲੇ ਪਿੰਡ ਦਾ, ਉਹ ਦੋਲੇ ਪਿੰਡ ਨੂੰ ਜਾ ਰਿਹਾ ਸੀ ਅਤੇ ਪਿੱਛੇ ਦੋ ਤਿੰਨ ਵਹੀਕਲ ਆ ਰਹੇ ਸੀਗੇ, ਕਾਰਾਂ ਆ ਰਹੀਆਂ ਸੀਗੀਆਂ। ਅਸਮਾਨੀ ਬਿਜਲੀ ਡਿੱਗਣ ਕਾਰਨ ਟਰੈਕਟਰ ਦਾ ਸੰਤੁਲਨ ਵਿਗੜ ਗਿਆ, ਉਹ ਤਿੰਨ ਚਾਰ ਵਾਰੀ ਉਛਲਿਆ ਅਤੇ ਟਰੈਕਟਰ ਚਾਲਕ ਦੀ ਤਾਂ ਮੌਕੇ 'ਤੇ ਮੌਤ ਹੋ ਗਈ। ਜਿਹੜੀਆਂ ਪਿੱਛੇ ਗੱਡੀਆਂ ਆ ਰਹੀਆਂ ਸੀਗੀਆਂ, ਉਹਨਾਂ ਗੱਡੀਆਂ 'ਚ ਬੱਚੇ ਸੀ, ਲੇਡੀਜ਼ ਸੀ, ਉਹ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ।
ਕਰੀਬ ਅੱਠ ਵਜੇ ਦੇ ਕਰੀਬ ਅ, ਗਿੱਦੜਬਾਹਾ ਦੇ ਪਿੰਡ ਦੋਲਾ ਕੋਲ ਉਹਨਾਂ ਦੇ ਦੱਸਣ ਮੁਤਾਬਕ ਆਸਮਾਨੀ ਡਿੱਗ ਬਿਜਲੀ ਡਿੱਗਣ ਕਰਕੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਤੇ ਉਹਦੇ ਵਿੱਚ ਪਿੱਛੇ ਤੋਂ ਆ ਰਹੀਆਂ ਗੱਡੀਆਂ ਦੀ ਟੱਕਰ ਹੋ ਗਈ। ਇੱਕ ਬੰਦਾ ਤਾਂ ਉੱਥੇ ਮੌਕੇ ਤੇ ਡੈਥ ਹੋ ਗਈ ਉਹਦੀ ਜੀ। ਬਾਕੀ ਸਾਡੇ ਕੋਲ ਸੱਤ ਪੇਸ਼ੈਂਟ ਲੈ ਕੇ ਆਏ ਸੀ, ਸੱਤਾਂ ਦੇ ਇੰਜਰੀ ਸੀ, ਕਿਸੇ ਦੇ ਹੈਡ ਇੰਜਰੀ ਸੀ, ਕਿਸੇ ਦੇ ਐਬਡੋਮਨ ਇੰਜਰੀ ਸੀਗੀ। ਅਸੀਂ ਮੁੱਢਲੀ ਸਹਾਇਤਾ ਦੇਣ ਦੇ ਬਾਅਦ ਇੱਕ ਬੰਦਾ ਤਾਂ ਰੈਫਰ ਕਰਤਾ ਜੀ ਸਕੈਨ ਵਗੈਰਾ ਕਰਾਉਣ ਵਾਸਤੇ, ਬਾਕੀ ਛੇ ਸਾਡੇ ਕੋਲ ਹਜੇ ਇਲਾਜ ਵਾਸਤੇ ਹੈਗੇ।
ਇਹ ਨਾ ਜੀ।
ਜੈਤੋ ਤੋਂ ਵੀ ਖਬਰ ਸਾਹਮਣੇ ਆਈ, ਜਿੱਥੇ ਤੇਜ਼ ਹਨੇਰੀ ਦੇ ਚਲਦਿਆਂ ਇੱਕ ਵੱਡਾ ਹਾਦਸਾ ਹੋ ਗਿਆ। ਬਜ਼ੁਰਗ ਉੱਤੇ ਘਰ ਦੀ ਛੱਤ ਡਿੱਗ ਪਈ ਔਰ ਬੜੀ ਮੁਸ਼ਕਲ ਦੇ ਨਾਲ ਉਸ ਨੂੰ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਸੱਤਰ ਸਾਲ ਦੇ ਹੰਸਰਾਜ ਵਜੋਂ ਉਸ ਬਜ਼ੁਰਗ ਦੀ ਪਛਾਣ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੈਤੋ ਤੋਂ ਇਹ ਖਬਰ ਸਾਹਮਣੇ ਆ ਰਹੀ, ਜਿੱਥੇ ਅਸਮਾਨੀ ਬਿਜਲੀ ਡਿੱਗੀ ਤੇ ਘਰ ਦੀ ਛੱਤ ਡਿੱਗ ਪਈ ਔਰ ਇਸ ਹਾਦਸੇ ਦੇ ਵਿੱਚ ਇੱਕ ਸੱਤਰ ਸਾਲਾ ਬਜ਼ੁਰਗ ਦੀ ਮੌਤ ਹੋ ਗਈ। ਜੈਤੋ ਦਾ ਇਹ ਪੂਰਾ ਮਾਮਲਾ ਹੈ।
ਤੇਜ਼ ਹਨੇਰੀ, ਜਿਵੇਂ ਕਿ ਰਾਤ ਬਹੁਤ ਜ਼ਿਆਦਾ ਤੇਜ਼ ਹਨੇਰੀ ਸੀ, ਹਨੇਰੀ ਦੇ ਨਾਲ ਬਾਰਿਸ਼ ਸੀ, ਤਾਂ ਇੱਥੋਂ ਦੇ ਜਿਹੜਾ ਮੁਕਤਸਰ ਫਾਟਕ ਦੇ ਨਜ਼ਦੀਕ ਇੱਕ ਗਰੀਬ ਪਰਿਵਾਰ ਸੀਗਾ, ਜੋ ਕਿ ਇੱਕ ਬਜ਼ੁਰਗ ਹੀ ਦੱਸਿਆ ਜਾ ਰਿਹਾ ਰਹਿ ਰਿਹਾ ਸੀ ਅਤੇ ਉਸਦੀ ਜੋ ਤੇਜ਼ ਹਨੇਰੀ ਦੇ ਚੱਲਦਿਆਂ ਉਸਦੇ ਜਿਹੜਾ ਇੱਕ ਕਮਰਾ ਸੀ, ਉਸਦੀ ਅਚਾਨਕ ਛੱਤ ਡਿੱਗ ਪਈ। ਛੱਤ ਡਿੱਗਣ ਦੇ ਨਾਲ ਹੀ ਉਹ ਜੋ ਬਜ਼ੁਰਗ ਸੀ ਕਾਫੀ ਜ਼ਿਆਦਾ ਗੰਭੀਰ ਹਾਲਤ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਜੋ ਉੱਥੇ ਲੋਕ ਮੌਜੂਦ ਸੀ, ਉਹਨਾਂ ਵੱਲੋਂ ਅਤੇ ਚੜ੍ਹਦੀ ਕਲਾ ਸੇਵਾ ਸੁਸਾਇਟੀ ਦੇ ਜੋ ਸੇਵਾਦਾਰ ਸਨ, ਉਹਨਾਂ ਵੱਲੋਂ ਉਸ ਵਿਅਕਤੀ ਨੂੰ ਚੁੱਕ ਕੇ ਜੈਤੋ ਦੇ ਸਰਕਾਰੀ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਦਾਖਲ ਕਰਵਾਉਣ ਤੋਂ ਬਾਅਦ ਉਸ ਵਿਅਕਤੀ ਨੂੰ ਜ਼ਿਆਦਾ ਹਾਲਾਤ ਗੰਭੀਰ ਹੁੰਦਿਆਂ ਵੇਖ ਫਰੀਦਕੋਟ ਮੈਡੀਕਲ ਲਈ ਰੈਫਰ ਕਰ ਦਿੱਤਾ ਗਿਆ। ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਇਹ ਤੇਜ਼ ਹਨੇਰੀ ਦੇ ਨਾਲ ਗਰੀਬ ਪਰਿਵਾਰ ਦਾ ਮਕਾਨ ਡਿੱਗਿਆ ਹੈ, ਇਸ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਜੋ ਵੀ ਇਸ ਦੀ ਬਣਦੀ ਸਹਾਇਤਾ ਕੀਤੀ ਜਾਵੇ।
ਤੁਸੀਂ ਜੈਤੋ ਦੀਆਂ ਦੇਖ ਰਹੇ ਹੋ, ਜਿੱਥੇ ਅਸਮਾਨੀ ਬਿਜਲੀ ਦੇ ਨਾਲ ਇੱਕ ਘਰ ਦਾ ਨੁਕਸਾਨ ਹੋ ਗਿਆ। ਘਰ ਦੀ ਜੋ ਸ਼ੈੱਡ ਹੈ ਉਹ ਡਿੱਗ ਪਈ ਔਰ ਇੱਕ ਬਜ਼ੁਰਗ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਸੱਤਰ ਸਾਲ ਉਮਰ ਦੱਸੀ ਜਾ ਰਹੀ ਹੈ। ਔਰ ਨਾ ਸਿਰਫ ਜੈਤੋ ਬਲਕਿ ਪੰਜਾਬ ਭਰ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਬੀਤੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਤੇ ਕਈ ਜਗ੍ਹਾ ਵੱਡਾ ਨੁਕਸਾਨ ਇਸ ਹਨੇਰੀ ਕਰਕੇ ਹੋਇਆ ਹੈ। ਲੋਕ ਸਭਾ ਚੋਣਾਂ ਵਿੱਚ ਬੇਸ਼ੱਕ ਪੰਜਾਬ 'ਚ ਬੀਜੇਪੀ ਦਾ ਖਾਤਾ ਤੱਕ ਨਹੀਂ ਖੁੱਲਿਆ, ਪਰ ਬੀਜੇਪੀ ਨੂੰ ਮਿਲੇ ਵੋਟ ਸ਼ੇਅਰ ਨੇ ਸਭ ਨੂੰ ਹੈਰਾਨ ਜ਼ਰੂਰ ਕੀਤਾ ਹੈ। ਪੰਜਾਬ ਦੇ ਵਿੱਚ ਬੀਜੇਪੀ ਤੀਜੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਆਮ ਆਦਮੀ ਪਾਰਟੀ ਨੇ ਕਿਸ ਦੇ ਵੋਟ ਬੈਂਕ ਦੇ ਵਿੱਚ ਸੰਨ ਲਾਈ, ਦੇਖਦੇ ਹਾਂ ਰਿਪੋਰਟ।
ਪੰਜਾਬ ਦੇ ਵਿੱਚ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਭਾਵੇਂ ਇੱਕ ਵੀ ਸੀਟ ਹਾਸਲ ਨਹੀਂ ਕਰ ਸਕੀ, ਪਰ ਅਠਾਰਾਂ ਦਸ਼ਮਲਵ ਛਪੰਜਾ ਫੀਸਦੀ ਵੋਟ ਸ਼ੇਅਰ ਨਾਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਗੱਠਜੋੜ ਟੁੱਟਣ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਦੋਵੇਂ ਪਾਰਟੀਆਂ ਵੱਖਰੀਆਂ-ਵੱਖਰੀਆਂ ਲੋਕ ਸਭਾ ਚੋਣਾਂ ਲੜੀਆਂ। ਉੱਥੇ ਹੀ ਕਾਂਗਰਸ ਪਾਰਟੀ ਨੇ ਇੰਡੀਆ ਗੱਠਜੋੜ ਦੀ ਸਹਿਯੋਗੀ ਆਮ ਆਦਮੀ ਪਾਰਟੀ ਤੋਂ ਜ਼ੀਰੋ ਦਸ਼ਮਲਵ ਤੀਹ ਫੀਸਦੀ ਵੱਧ ਵੋਟ ਸ਼ੇਅਰ ਹਾਸਲ ਕੀਤਾ। ਮਤਲਬ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਲਗਭਗ ਬਰਾਬਰ ਰਿਹਾ। ਪੰਜਾਬ ਦੇ ਵਿੱਚ ਕਾਂਗਰਸ ਸੱਤ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ, ਉੱਥੇ ਹੀ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਜਿੱਤੀਆਂ। ਸਭ ਤੋਂ ਪਹਿਲਾਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਦੇ ਵਿੱਚ ਪੰਜ ਪਾਰਟੀਆਂ ਦੇ ਵੋਟ ਸ਼ੇਅਰ ਉੱਤੇ ਨਜ਼ਰ ਮਾਰਦੇ ਹਾਂ। ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਨੇ ਛੱਬੀ ਦਸ਼ਮਲਵ ਤੀਹ ਫੀਸਦੀ ਵੋਟਾਂ ਹਾਸਲ ਕੀਤੀਆਂ। ਉੱਥੇ ਹੀ ਆਮ ਆਦਮੀ ਪਾਰਟੀ ਨੇ ਛੱਬੀ ਫੀਸਦੀ ਵੋਟਾਂ, ਬੀਜੇਪੀ ਨੇ ਅਠਾਰਾਂ ਦਸ਼ਮਲਵ ਛਪੰਜਾ ਫੀਸਦੀ ਵੋਟਾਂ, ਅਕਾਲੀ ਦਲ ਨੇ ਤੇਰਾਂ ਦਸ਼ਮਲਵ ਬਿਆਲੀ ਫੀਸਦੀ ਵੋਟਾਂ ਤੇ ਬਸਪਾ ਦੋ ਦਸ਼ਮਲਵ ਉਣੰਜਾ ਫੀਸਦੀ ਵੋਟਾਂ ਲੈ ਕੇ ਪੰਜਵੇਂ ਨੰਬਰ ਉੱਤੇ ਰਹੀ। ਅਕਾਲੀ ਦਲ ਨੇ ਇਹਨਾਂ ਚੋਣਾਂ ਦੇ ਵਿੱਚ ਤੇਰਾਂ ਦਸ਼ਮਲਵ ਚੁਤਾਲੀ ਫੀਸਦੀ ਵੋਟਾਂ ਹਾਸਲ ਕੀਤੀਆਂ, ਮਤਲਬ ਅਕਾਲੀ ਦਲ ਨੂੰ ਅਠਾਰਾਂ ਲੱਖ ਅੱਠ ਹਜ਼ਾਰ ਅੱਠ ਸੌ ਸੈਂਤੀ ਵੋਟਾਂ ਮਿਲੀਆਂ। ਪਾਰਟੀ ਸਿਰਫ ਬਠਿੰਡਾ ਸੀਟ ਉੱਤੇ ਹੀ ਜਿੱਤ ਹਾਸਲ ਕਰ ਸਕੀ। ਕੁੱਲ ਵੋਟਾਂ ਦੇ ਵਿੱਚੋਂ ਵੀਹ ਫੀਸਦੀ ਵੋਟਾਂ ਅਕਾਲੀ ਦਲ ਨੂੰ ਇਸੇ ਸੀਟ ਤੋਂ ਮਿਲੀਆਂ। ਦੂਜੇ ਪਾਸੇ ਭਾਜਪਾ, ਜਿਹੜੀ ਸੂਬੇ ਦੇ ਵਿੱਚ ਇੱਕ ਵੀ ਸੀਟ ਨਹੀਂ ਜਿੱਤ ਸਕੀ, ਉਸ ਨੂੰ ਅਠਾਰਾਂ ਦਸ਼ਮਲਵ ਛਪੰਜਾ ਫੀਸਦੀ ਵੋਟਾਂ ਮਿਲੀਆਂ, ਮਤਲਬ ਪੰਜਾਬ ਦੇ ਵਿੱਚ ਭਾਜਪਾ ਨੂੰ ਪੱਚੀ ਲੱਖ ਅੱਠ ਸੌ ਸਤੱਤਰ ਵੋਟਾਂ ਪਈਆਂ। ਇਸ ਵਿਚਾਲੇ ਪਾਰਟੀ ਦੇ ਚਾਰ ਉਮੀਦਵਾਰਾਂ ਦੀ ਜ਼ਮਾਨਤ ਵੀ ਜ਼ਬਤ ਹੋਈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਸ ਤੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਬੀਜੇਪੀ ਦਾ ਵੋਟ ਸ਼ੇਅਰ ਲਗਾਤਾਰ ਵੱਧਦਾ ਜਾ ਰਿਹਾ ਹੈ। ਜੇ ਦੋ ਹਜ਼ਾਰ ਉੱਨੀ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਸ ਵੇਲੇ ਪੰਜਾਬ ਦੇ ਵਿੱਚ ਬੀਜੇਪੀ ਨੂੰ ਨੌ ਦਸ਼ਮਲਵ ਤਰੇਹਠ ਫੀਸਦੀ ਵੋਟਾਂ ਮਿਲੀਆਂ ਸੀ। ਇਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਹੋਈਆਂ ਤੇ ਬੀਜੇਪੀ ਦਾ ਵੋਟ ਸ਼ੇਅਰ ਇੱਥੇ ਘਟਿਆ। ਬੀਜੇਪੀ ਨੇ ਛੇ ਦਸ਼ਮਲਵ ਸੱਠ ਫੀਸਦੀ ਵੋਟਾਂ ਹਾਸਲ ਕੀਤੀਆਂ।
ਹੁਣ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਨੇ ਅਠਾਰਾਂ ਦਸ਼ਮਲਵ ਛਪੰਜਾ ਫੀਸਦੀ ਵੋਟਾਂ ਹਾਸਲ ਕੀਤੀਆਂ ਨੇ। ਅੰਕੜਿਆਂ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਬੀਜੇਪੀ ਇੱਕ ਮਜ਼ਬੂਤ ਤਾਕਤ ਬਣ ਕੇ ਉੱਭਰਨ ਜਾ ਰਹੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਤਿੰਨ ਸੀਟਾਂ ਦੇ ਉੱਤੇ ਭਾਜਪਾ ਦੂਜੇ ਨੰਬਰ ਉੱਤੇ ਰਹੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਾਂਗਰਸ ਦੇ ਉਮੀਦਵਾਰ ਸੀ, ਉਹਨਾਂ ਨੂੰ ਤਿੰਨ ਲੱਖ ਬਾਈ ਹਜ਼ਾਰ ਦੋ ਸੌ ਚੌਵੀ ਵੋਟਾਂ ਮਿਲੀਆਂ। ਦੂਜੇ ਪਾਸੇ ਬੀਜੇਪੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਤਿੰਨ ਲੱਖ ਬਾਰਾਂ ਹਜ਼ਾਰ ਬਿਆਸੀ ਵੋਟਾਂ ਪਈਆਂ। ਇਹਨਾਂ ਦੇ ਵਿੱਚ ਜਿੱਤ ਹਾਰ ਦਾ ਅੰਤਰ ਵੀਹ ਹਜ਼ਾਰ ਚਾਰ ਸੌ ਬਿਆਲੀ ਰਿਹਾ। ਹੁਣ ਗੱਲ ਕਰਦੇ ਹਾਂ ਗੁਰਦਾਸਪੁਰ ਦੀ। ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਤਿੰਨ ਲੱਖ ਚੌਂਹਠ ਹਜ਼ਾਰ ਤਰਤਾਲੀ ਵੋਟਾਂ ਹਾਸਲ ਕੀਤੀਆਂ। ਉੱਥੇ ਹੀ ਬੀਜੇਪੀ ਦੇ ਦਿਨੇਸ਼ ਬੱਬੂ ਨੂੰ ਦੋ ਲੱਖ ਇਕਿਆਸੀ ਹਜ਼ਾਰ ਇੱਕ ਸੌ ਬਿਆਸੀ ਵੋਟਾਂ ਪਈਆਂ। ਇਹਨਾਂ ਦੇ ਵਿਚਾਲੇ ਜਿੱਤ ਹਾਰ ਦਾ ਅੰਤਰ ਬਿਆਸੀ ਹਜ਼ਾਰ ਅੱਠ ਸੌ ਇਕਾਹਠ ਰਿਹਾ। ਇਸੇ ਤਰ੍ਹਾਂ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੂੰ ਤਿੰਨ ਲੱਖ ਨੱਬੇ ਹਜ਼ਾਰ ਤਰਵੰਜਾ ਵੋਟਾਂ ਪਈਆਂ ਤੇ ਸੁਸ਼ੀਲ ਕੁਮਾਰ ਰਿੰਕੂ, ਜੋ ਬੀਜੇਪੀ ਦੇ ਉਮੀਦਵਾਰ ਸਨ, ਉਹਨਾਂ ਨੇ ਦੋ ਲੱਖ ਚੌਦਾਂ ਹਜ਼ਾਰ ਸੱਠ ਵੋਟਾਂ ਹਾਸਲ ਕੀਤੀਆਂ। ਇੱਥੇ ਜਿੱਤ ਹਾਰ ਦਾ ਵੱਡਾ ਅੰਤਰ ਰਿਹਾ। ਚਰਨਜੀਤ ਸਿੰਘ ਚੰਨੀ ਨੇ ਇੱਕ ਲੱਖ ਪਚੱਤਰ ਹਜ਼ਾਰ ਨੌ ਸੌ ਤਰਾਨਵੇਂ ਵੋਟਾਂ ਦੀ ਲੀਡ ਹਾਸਲ ਕੀਤੀ ਤੇ ਉਹ ਜਿੱਤਣ ਦੇ ਵਿੱਚ ਕਾਮਯਾਬ ਰਹੇ। ਇਸ ਤੋਂ ਇਲਾਵਾ ਭਾਜਪਾ ਦੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ, ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ, ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ, ਫਿਰੋਜ਼ਪੁਰ ਤੋਂ ਗੁਰਮੀਤ ਸਿੰਘ ਸੋਢੀ, ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼, ਪਟਿਆਲਾ ਤੋਂ ਪਰਨੀਤ ਕੌਰ ਵੋਟਾਂ ਹਾਸਲ ਕਰਨ ਦੇ ਮਾਮਲੇ ਦੇ ਵਿੱਚ ਤੀਜੇ ਨੰਬਰ ਉੱਤੇ ਰਹੇ। ਪੰਜਾਬ ਦੇ ਵਿੱਚ ਭਾਜਪਾ ਦੇ ਚਾਰ ਉਮੀਦਵਾਰਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਈਆਂ। ਬਠਿੰਡਾ ਤੋਂ ਸਾਬਕਾ ਆਈਏਐਸ ਪਰਮਪਾਲ ਕੌਰ ਨੂੰ ਇੱਕ ਲੱਖ ਦਸ ਹਜ਼ਾਰ ਸੱਤ ਸੌ ਬਾਹਠ ਵੋਟਾਂ ਮਿਲੀਆਂ। ਸੰਗਰੂਰ ਤੋਂ ਅਰਵਿੰਦ khanna ਨੂੰ ਇੱਕ ਲੱਖ ਅਠਾਈ ਹਜ਼ਾਰ ਦੋ ਸੌ ਤਰਵੰਜਾ ਵੋਟਾਂ ਮਿਲੀਆਂ। ਇਸੇ ਤਰ੍ਹਾਂ ਫਰੀਦਕੋਟ ਤੋਂ ਹੰਸਰਾਜ ਹੰਸ ਇੱਕ ਲੱਖ ਤੇਈ ਹਜ਼ਾਰ ਪੰਜ ਸੌ ਤੇਤੀ ਵੋਟਾਂ ਹਾਸਲ ਕਰ ਸਕੇ ਤੇ ਖਡੂਰ ਸਾਹਿਬ ਤੋਂ ਮਨਦੀਪ ਸਿੰਘ ਮੰਨਾ ਮੀਆਂਵਿੰਡ ਛਿਆਸੀ ਹਜ਼ਾਰ ਤਿੰਨ ਸੌ ਤਿਹੱਤਰ ਵੋਟਾਂ ਹਾਸਲ ਕਰਕੇ ਪੰਜਵੇਂ ਸਥਾਨ ਉੱਤੇ ਰਹੇ। ਪਰਮਪਾਲ ਕੌਰ, ਅਰਵਿੰਦ khanna, ਗੇਜਾ ਰਾਮ, ਇਸ ਤੋਂ ਇਲਾਵਾ ਮਨਦੀਪ ਸਿੰਘ ਮੰਨਾ ਮੀਆਂਵਿੰਡ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਦਰਅਸਲ ਇਹਨਾਂ ਚੋਣਾਂ ਦੇ ਵਿੱਚ ਆਪ ਦੇ ਵੋਟ ਸ਼ੇਅਰ ਦੇ ਵਿੱਚ ਭਾਜਪਾ ਨੇ ਸੰਨ ਲਾਈ ਹੈ। ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਲਗਭਗ ਬਿਆਲੀ ਫੀਸਦੀ ਸੀ, ਜੋ ਕਿ ਇਸ ਲੋਕ ਸਭਾ ਚੋਣ ਦੇ ਵਿੱਚ ਘਟ ਕੇ ਛੱਬੀ ਫੀਸਦੀ ਉੱਤੇ ਰਹਿ ਗਿਆ। ਭਾਜਪਾ ਦੇ ਵੱਲੋਂ ਅਕਾਲੀ ਦਲ ਤੋਂ ਵੱਖ ਹੋ ਕੇ ਚੋਣਾਂ ਲੜਨ ਕਾਰਨ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੋਵਾਂ ਨੂੰ ਨੁਕਸਾਨ ਹੋਇਆ ਹੈ। ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਵੋਟ ਸ਼ੇਅਰ ਲਗਭਗ ਬਰਾਬਰ ਰਿਹਾ ਹੈ। ਕਾਂਗਰਸ ਨੇ ਪੈਂਤੀ ਲੱਖ ਤਰਤਾਲੀ ਹਜ਼ਾਰ ਅੱਠ ਸੌ ਚੌਵੀ ਵੋਟਾਂ ਹਾਸਲ ਕੀਤੀਆਂ। ਕਾਂਗਰਸ ਦਾ ਵੋਟ ਫੀਸਦੀ ਛੱਬੀ ਦਸ਼ਮਲਵ ਤੀਹ ਫੀਸਦੀ ਰਿਹਾ।
ਕਾਂਗਰਸ ਸੱਤ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਪੈਂਤੀ ਲੱਖ ਛੇ ਹਜ਼ਾਰ ਨੌ ਸੌ ਉਨਤਾਲੀ ਵੋਟਾਂ ਹਾਸਲ ਕਰਨ ਦੇ ਵਿੱਚ ਸਫਲ ਰਹੀ ਤੇ ਆਮ ਆਦਮੀ ਪਾਰਟੀ ਦਾ ਵੋਟ ਪਰਸੈਂਟ ਛੱਬੀ ਫੀਸਦੀ ਰਿਹਾ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਿਰਫ ਤਿੰਨ ਸੀਟਾਂ ਜਿੱਤਣ ਦੇ ਵਿੱਚ ਹੀ ਕਾਮਯਾਬ ਰਹੀ। Bureau report, Spokesman T V.
So bulletin ਵਿੱਚ ਫਿਲਹਾਲ ਇੰਨਾ ਹੀ। ਅਪਡੇਟਸ ਲਈ ਵੇਖਦੇ ਰਹੋ ਰੋਜ਼ਾਨਾ ਸਪੋਕਸ।